ਧੰਨਵਾਦ ਕਰਦਾ ਹਾਂ ਸਮੁੱਚੀ ਸੀਨੀਅਰ ਬੀਬੀ ਜੀ ਅੱਜ ਅਚੇਤੇ ਤੌਰ ਤੇ ਪਹੁੰਚੇ ਦਾਸ ਨੂੰ ਅਸ਼ੀਰਵਾਦ ਕਰਨ ਵਾਸਤੇ ਸਿੱਖਾ ਸਾਹਿਬ ਜੀ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੁਪਾ ਪ੍ਰਧਾਨ ਜੀ ਅਸ਼ਮੀਰ ਚਰਨਾ ਚੀ ਦਾ ਅਤੇ ਬਹੁਤ ਸਾਰੇ ਸਰਕਾਰ ਅਧਿయోగ ਸਾਡੇ ਪਰਦੇਸ਼ ਦੇ ਸਹਿਪਰਵਾਹੀ ਜੰਮੂ ਤੋਂ ਮਜੂਦਾ ਵਧਾਈਕਰ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਦਾ ਤੇ ਸਮੁੱਚੀ ਸੀਨੀਅਰ ਬੀਬੀ ਜੀ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਸਭ ਤੋਂ ਪਹਿਲਾਂ ਦਰਬਾਰ ਸਾਹਿب ਸੰਤਨ ਸ਼ਿਖਰ ਗੁਰੂ ਸੰਤੇਪਾ ਸਾਹਿਬ ਜੀ ਨੂੰ ਸਤਿ ਨਮਸਕਹੋ ਕੇ ਸਮੂਚੀ ਸੀਨੀਅਰ ਲੀਡਰਸ਼ਿਪ ਦੇ ਨਾਲ ਅੱਜ ਦੇ ਪਿਆਰ ਦੇ ਇਨਾਮ ਦਾ ਕੀਤੇ ਗਏ ਪਰਪਰੇ ਦੇ ਸ੍ਰੀ ਦੇ ਵਿੱਚ ਪਰਉਪਵਾਦ ਸਬਕ یعنی ਭਾਰਤੀ ਜਨਤਾ ਪਾਰਟੀ ਨੂੰ ਪਿਆਰ ਦਿੱਤਾ। ਇਸ ਨੇ ਬਹੁਤ ਨਾ ਚਿਹਰੀ ਦਰਦ। ਪਿਛਲੇ ਸਮੇਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਉਕੇ ਲੋਕ ਸਮਝ ਚੁੱਕੇ ਆ ਇਹ ਸਮੇ ਸਮੇਂ ਤੇਆਂ ਪਾਰਟੀਆਂ ਸਿਰਫ ਤੇ ਸਿਰਫ ਖਾਸ ਕਰ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹਨਾਂ ਲੋਕਾਂ ਨੇ ਖਲਵਾੜ ਕੀਤਾ ਇਹਨਾਂ ਤੋਂ ਲੋਕ ਜਿਹੜੇ ਉਹ ਪੂਰੀ ਤਰ੍ਹਾਂ ਅਕ ਚੁੱਕੇ ਨੇ ਸੈਂਕੜਿਆਂ ਦੀ ਗਿਣਤੀ ਨੂੰ ਸਮੁੱਚਿਲਕਤ ਨੂੰ ਦੇਖਦੇ ਹੋਇਆ ਕਿ ਲੋਕ ਤਰਨ ਤਰਨ ਵਿਧਾਨ ਸਭਾ ਦੇ ਮਨ ਬਣਾ ਚੁੱਕੇ ਨੇ ਕਿ ਇਸ ਵਾਰ ਤਰਨ ਤਰਨ ਜਿੰਨੀ ਇਲੈਕਸ਼ਨ ਦੇ ਵਿੱਚ ਸਾਡੇ ਬਾਹਰ ਚੁੱਕ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਹੱਤਵਾ ਦੇਣ ਨੂੰ ਤਿਆਰ-ਬਰ-ਤਿਆਰ ਬਿਠੇ ਪਾਰਟੀ ਦੇ ਅਧਿਐਕਸ਼ ਅਨਿ ਸ਼ਰਮਾ ਜੀ ਅਤੇ ਸਾਡੇ ਪਰਿਵਾਰੀ ਸਾਹਿਬ ਲਗੇ ਗੁਰਜਤਾਰ ਕਲਰ ਸਿੰਘ ਜੀ ਉਹਨਾਂ ਦੀ ਅਗਵਾਈ ਅnder ਸਰ ਹਰਜੀਤ ਸਿੰਘ ਜੀ ਜੋ ਤਰਨਤਾਰਨ ਤੋਂ ਸਾਡੇ ਬਾਈ ਇਲੈਕਸ਼ਨ ਦੇ ਕੈਂਡੀਡੇਟ ਨੇ ਉਹਨਾਂ ਦਾ ਨਾਮਿਨੇਸ਼ਨ ਕਰਾਉਣ ਵਾਸਤੇ ਆਏ ਆਂ ਪੰਜਾਬ ਇੱਕ ਬਦਲਾਵ ਚਾਹੁੰਦਾ ਹੈ ਪੰਜਾਬ ਦੇ ਅੰਦਰ ਜੋ ਪਿਛਲੇ 4 ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ ਪੰਜਾਬ ਨੂੰ ਕੁੱਟਿਆ ਗਿਆ ਹੈ ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ ਹਰ ਰੋਜ਼ ਪੰਜਾਬ ਦੇ ਅੰਦਰ ਜੈਂਗਸਟਰੀਆਂ ਵਾਰਦਤਾਂ ਹੋ ਰਹੀਆਂ ਨੇ ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ ਪੰਜਾਬ ਨੂੰ ਉਸ ਸਥਾਨ ਤੇ ਲਿਆ ਦਿੱਤਾ ਗਿਆ ਹੈ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ ਚ ਬਹੁਤ ਸਮਾਂ ਲੱਗੂ ਜੋ ਇੱਥੋਂ ਦੀ ਮੌਜੂਦਾ ਸਰਕਾਰ ਆ ਉਹਨੇ ਦਿੱਲੀ ਚ ਇਹ ਸਭ ਕੁਝ ਕੀਤਾ ਹੈ ਇਸੇ ਤਰੀਕੇ 10 ਸਾਲਾਂ ਅੱਜ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ ਦਿੱਲੀ ਨੂੰ ਉਜਾੜ ਕੇ ਜਿਵੇਂ ਪੰਜਾਬ ਵੱਲੋਂ ਕੁਝ ਕੀਤਾ ਹੋਏ ਇਸ ਕਰਕੇ ਪੰਜਾਬ ਚਾਹੁੰਦਾ ਹੈ ਕਿ ਜਿਸ ਤਰੀਕੇ ਬਾਕੀ ਦੇਸ਼ ਬਾਦ ਹੋ ਰਿਹਾ ਤੁਸੀਂ ਦੇਖੋ ਭਾਜਪਾ ਦੀ ਜਿੱਥੇ ਜਿੱਥੇ ਸਰਕਾਰ ਆ ਉੱਤੇ ਖੁਸ਼ਹਾਲੀ ਤਾਂ ਵਾਧੀ ਆ। ਔਰ ਉੱਥੋਂ ਦੇ ਲੋਕ 2-2 3-3 4-4 ਵਾਰਾ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ ਕਿਉਂ ਕਰ? ਕਿਉਂ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਚ 파ਰਟੀ ਨੇ ਕੰਮ ਕੀਤਾ ਹੈ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ ਸਕੇ। ਪੰਜਾਬ ਇਸ ਨਸ਼ਾ ਮੁਕਤ ਹੋ ਸਕੇ। ਪੰਜਾਬ ਗੈਂਗਸਟਰ ਮੁਕਤ ਹੋ ਸਕੇ। ਪੰਜਾਬ ਦੇ ਅੰਦਰ ਇਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਏ ਪੰਜਾਬ ਪੁਲਿਸ ਨੇ ਇੱਕ ਪੰਜਾਇਆਪੁਰ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਏ ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਪੰਜਾਬ ਦੇ ਲੋਕ ਹਤਾਸ਼ ਨੇ ਪੰਜਾਬ ਦੇ ਲੋਕ ਪਰੇਸ਼ਾਨ ਨੇ ਪੰਜਾਬ ਦੇ ਲੋਕ ਇਸ ਵੇਲੇ ਟਰਾਈ ਟਰਾਈ ਜੀ ਰਹੇ ਨੇ ਹਰਾਂ ਦੇ ਅੰਦਰ ਤੁਸੀਂ ਦੇਖਿਆ ਕਿ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਹਸਪਤਾਲ 'ਚ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ 4 ਸਾਲ ਤੋਂ ਲੁੱਟ ਰਹੇ ਸੀ ਉਹ ਦਿੱਲੀ ਵਾਪਸ ਭੱਜ ਗਏ ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਦੇ ਨੁਮਾਇੰਦੇ ਦੇ ਰੂਪ 'ਚ ਨੇ ਜਦੋਂ ਇਹ ਜਿੱਤ ਕੇ ਜਾਣਗੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜੀ ਆ ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ ਜਦੋਂ ਦੀ ਭਾਰਤੀ ਜਨਤਾ ਪਾਰਟੀ ਕੱਲਾ ਚੋਣਾਂ ਲੜਨਾ ਸ਼ੁਰੂ ਹੋਈ ਆ ਕਦਮ ਦਰ ਕਦਮ ਅਸੀਂ ਅੱਗੇ ਵਧੇ ਆ ਕਿਤੇ 12 1200 ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ ਲੋਕ ਸਭਾ ਦੇ ਅੰਦਰ ਉਸੇ 22% 25% ਵੋਟ ਦੇ ਜਾਂਚ ਕਾਮਯਾਬ ਹੋਏ ਪਰ ਹਰ ਕਿਸੇ ਨੂੰ ਯਕੀਨ ਆ ਕਿ ਜਿਸ ਤਰੀਕੇ ਤਰਨਤਾਰਨ ਦੇ ਲੋਕ ਸਾਥ ਦੇ ਰਹੇ ਨੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਤਰਨਤਾਰਨ ਦੀ ਖੁਸ਼ਹਾਲੀ ਵਾਸਤੇ ਆਬਾਦ ਵਾਸਤੇ ਇਹ ਜਰੂਰ ਸਾਡਾ ਹਰਜੀਤ ਸਿੰਘ ਜੀ ਦਾ ਸਾਥ ਦੇਣਗੇ ਜਿਸ ਜ਼ਿਕਰ ਕੀਤਾ ਬਦਲ ਦਾ ਜਿਹੜਾ ਪੰਜਾਬ ਹੈ ਕ੍ਰਪਸ਼ਨ ਮੁਕਤ ਪੰਜਾਬ ਨੂੰ ਕਿਹਾ ਸੀ ਪਰ ਇੱਕ ਡੀਆਈਜੀ ਲੈਵਲ ਦਾ ਅਫਸਰ ਜਿਹੜਾ ਔਰ ਇਸ ਵਤ ਲੈ ਲੈਂਦੇ ਆ ਗ੍ਰਿਫਤਾਰ ਕੀਤਾ ਜਾਂਦਾ ਸੀਬੀਆਈ ਦੇ ਵੱਲੋਂ ਉਹ ਤੇ ਡੀਆਈਜੀ ਹੋਇਆ ਹੈ ਜੇ ਕਿਤੇ ਇਹਨਾਂ ਦੇ ਮੰਤਰੀ ਹੋ ਜਾਣ ਉਹਦੇ ਤੋਂ 5 ਕਰੋੜ ਮਿਲੇ ਜਾਂ ਜਦੋਂ 50-50 ਕਰੋੜ ਮਿਲੂ 5 ਮਸ਼ੀਨਾਂ ਗਿਣਨ ਨੂੰ ਲਿਆਂਦੀਆਂ ਪਈਆਂ ਤੇ 100 ਮਸ਼ੀਨਾਂ ਘੱਟ ਪੈ ਜਾਣਗੀਆਂ ਰੇਤਾ ਇਹ ਲੁੱਟ ਕੇ ਖਾ ਗਏ ਨੇ ਪੰਜਾਬ ਦੇ ਸ਼ਰਾਬਾਂ ਦੇ ਜੋ ਸ਼ਰਾਬ ਦੇ ਕਾਰੋਬਾਰ 'ਚ ਇਹਨਾਂ ਲੁੱਟ-ਛੋਟ ਕੀਤੀ ਆ ਪੰਜਾਬ ਦੇ ਅੰਦਰ 1 ਲੱਖ ਏਕੜਾਂ ਹੀ ਤਾਂ ਅਕਵਾਇਰ ਕਰਕੇ ਪੰਜਾਬ ਨੂੰ ਬਿਲਕੁਲ ਕੰਗਲਾ ਕਰਨ ਨੂੰ ਤਰਪੇ ਸੀਗੇ ਪੰਜਾਬ ਨੂੰ ਕੇਵਲ ਲੁੱਟਣ ਦੇ ਲਾਵਾ ਔਰ ਕੋਈ ਕੰਮ ਨਹੀਂ ਹੋ ਰਿਹਾ ਤੁਸੀਂ ਦੇਖੋ ਇੱਕ ਆਈਜੀ ਇੱਕ ਡੀਆਈਜੀ ਆਈਜੀ ਨੂੰ ਨਹੀਂ ਮਾਫ਼ ਕਰਨਾ ਇੱਕ ਕਿੰਨਾ ਕਿਲੋ ਸੋਨਾ ਕਿੰਨੀਆਂ ਕੜੀਆਂ ਇੱਕ ਇੱਕ ਇਹੋ ਜਿਹੇ ਇਹਨਾਂ ਨੇ ਕਿੰਨੇ ਲੁਟੇਰੇ ਪੰਜਾਬ ਚ ਬਠਾ ਰੱਖੇ ਨੇ ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੀ ਪਏ ਜੇ ਔਰ ਇਹੀ ਕਾਰਨ ਕਿ ਅੱਜ ਪੰਜਾਬ ਦੇ ਇਹ ਲੋਕਾਂ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜਿਹੜਾ ਕੋਈ 5 ਕਰੋੜ ਮਿਲਿਆ ਕੋਈ ਆਮ ਆਦਮੀ ਪਾਰਟੀ ਆਪਣੇ ਘਰੋਂ ਨਹੀਂ ਲੈ ਕੇ ਗਈ ਆ ਆਈਜੀ ਨੂੰ ਪੰਜਾਬ ਦੇ ਗਰੀਬ ਲੋਕਾਂ ਤੋਂ ਲੁੱਟਿਆ ਪੈਸਾ ਹੈ ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਲੁੱਟਾ ਰਹੀ ਆ ਪੰਜਾਬ ਨੂੰ ਕੋਹ ਕੋ ਕੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਕੰਮ ਕਰ ਰਹੀ ਹੈ ਸਾਰੇ ਐਮਐਲਏ ਦੀ ਵੀ ਜਾਂਚ ਚਲਾਈ ਜਾਏਗੀ ਸਾਡੀ ਦੇ ਬਿਨਾ ਆਇਆ ਇਹ ਸਰਕਾਰਾਂ ਜਾਂਚ ਕਰਾਈ ਜਾ ਰਹੀ ਹੈ ਤੁਸੀਂ ਵੇਖਣ ਤੇ ਦੇ ਜੇ ਕਰਪਸ਼ਨ ਨੂੰ ਤੇ ਰੋਕਣ ਦੀ ਫੇਰ ਵਿਖਲ ਪਾਉਣ ਦੀ ਕੋਸ਼ਿਸ਼ ਕਰਦੇ ਜਨਾਬ ਪਈਏ ਤੇ ਬਿਲਕੁਲ ਉੱਠ ਕੇ ਲੈ ਜਾਣ ਕਰਨ ਕਰਨ ਦੀ ਜਿੰਨੀ ਚੋਣ ਦੇ ਭਾਜਪੀ ਦੇ ਕਮਲ ਦੇ ਨਿਸ਼ਾਨ ਦੇ ਕੈਂਡੀਡੇਟ ਸੰਧੂ ਸਾਹਿਬ ਦਾ ਫਾਰਮ ਭਰਨ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪਰਿਵਾਰੀ ਡਾਕਟਰ ਨਰਿੰਦਰ ਸਿੰਘ ਜੀ ਪਾਰਟੀ ਦੇ ਦਿੱਲੀ ਦੇ ਮੰਤਰੀ ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਵਲ ਜਨ ਸੈਨਾ ਦਾ ਪੰਜਾਬ ਦੇ ਨਾਲ ਰਿਸ਼ਤੇ ਨੇ ਮੈਂ ਹੁਣ ਤਮ ਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ ਇਸ ਦਾ ਸਾਫ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਅਰਜੀਤ ਸਿੰਘ ਸੰਧੂ ਜੀ ਨੇ ਪਰਮਪ੍ਰਾਨ ਲਈ ਉਹ ਆਏ ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ 4 ਸਾਲਾਂ ਦੇ ਅੰਦਰ ਨਾਰਾ ਲਾ ਕੇ ਆਈ ਸੀ ਸਿੱਖਿਆ ਕ੍ਰਾਂਤੀ ਦਾ ਨਾਰਾ ਲਾ ਕੇ ਆਈ ਸੀ ਹੈਲਥ ਕ੍ਰਾਂਤੀ ਦਾ ਮਿਲੀ ਕੀ ਹੈ ਲੂਟ ਕ੍ਰਾਂਤੀ ਉਹਦਾ ਕੱਲ ਜੀਂਦਾ ਜਾਗਦਾ ਉਦਾਹਰਣ ਜੜਾਂ ਨਹੀਂ ਹੈ ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਆਈ ਪੈਂਚਰ ਲਾਉਂਦੇ ਸੀ ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ ਇਹ 1.5 ਡੇਢ ਡੇਢ ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ ਮੈਂ ਦੋ ਬਾਰ ਦਾ ਵਿਧਾਇਕਾ ਨਵੀਂ ਗੱਡੀ ਨਹੀਂ ਖਰੀਦ ਸਕਦਾ ਕਿੰਨੀ ਤਨਖਾਹ ਹੈ ਐਮਐਲਏ ਦੀ 83300 ਰੁਪਇਆ ਇਹ ਡੇਢ ਡੇਢ ਰੁਪਏ ਦੀਆਂ ਗੱਡੀਆਂ ਕਿੱਥਾਂ ਆ ਗਈਆਂ ਪੈਂਚਰ ਲਾਣ ਵਾਲਿਆਂ ਕੋਲ ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ ਇਹਦੇ ਤੋਂ ਨਹੀਂ ਪਤਾ ਲੱਗਦਾ ਇਹਦੀ ਜਾਂਚ ਹੋਣੀ ਚਾਹੀਦੀ ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ ਲੂਟ ਕ੍ਰਾਂਤੀ ਔਰ ਇਹ ਲੂਟ ਕ੍ਰਾਂਤੀ ਲੋਕੀ ਸਾਹਮਣੇ ਦੇਖ ਰਹੇ ਨੇ ਕੱਲੀ ਲੂਟ ਕ੍ਰਾਂਤੀ ਇਸ ਤਰੀਕੇ ਨਾਲ ਹੀ ਨਹੀਂ ਹੋਈ ਹਾੜ ਆਏ ਉਹਦੇ 'ਚ ਪਤਾ ਲੱਗਿਆ ਡਿਜਾਸਟਰ ਫੰਡ ਦਾ ਜਿਹੜਾ ਪੈਸਾ ਮੇਰੇ ਪੰਜਾਬੀਆਂ ਦੇ ਕਿਸਾਨਾਂ ਦੇ ਮਜ਼ਦੂਰ ਦੇ ਗਰੀਬ ਦੇ ਘਰਵਨਾਂ ਅੰਚਲ ਲੱਗਣਾ ਸੀ ਉਹ 12.5 ਹਜ਼ਾਰ ਕਰੋੜ ਰੁਪਏ ਖਾ ਕੇ ਦੇ ਲੱਭ ਨਹੀਂ ਰਿਹਾ ਹੁੰਦੇ ਮੋਦੀ ਸਾਹਿਬ ਬੜਾ ਵਧੀਆ ਕਰ ਰਹੇ ਨੇ ਜੋ ਕੁਝ ਦੇ ਰਹੇ ਨੇ ਨਾ ਮੰਤਰੀ ਆ ਰਹੇ ਨੇ 9 ਵਜੇ ਤੁਹਾਨੂੰ ਪਤਾ ਲੱਗਾ ਸ਼ਿਵਰਾ ਤੁਹਾਨ ਜੀ ਆਏ ਇੱਕ ਦਿਨ ਪਹਿਲਾਂ ਭਾਜੀ 9 ਵਜੇ ਰਾਤ ਨੂੰ 36000 ਘਰਾਂ ਦੀ ਲਿਸਟ ਭੇਜ ਰਹੇ ਨੇ ਫਿਰ ਇਹ ਆ ਕੇ ਉਹ ਨਾਲ ਹੀ ਪੈਸਾ 500 ਤੇ 72 ਕਰੋੜ ਤੋਂ ਉੱਪਰ ਪੈਸਾ ਬੰਦਾ ਉਹ ਨਾਲ ਹੀ ਚਿੱਠੀ ਪੜਾ ਕੇ ਜਾਂਦੇ ਨੇ ਜਾਓ ਘਰ ਬਣਾਓ 1 ਲੱਖ 60 ਹਜ਼ਾਰ ਰੁਪਏ ਦਿੱਤਾ ਔਰ ਮੈਂ ਕਿਸਾਨਾਂ ਨੂੰ ਕਹਿਣਾ ਚਾਹਨਾ ਜਿੱਤੇ ਜਿੱਤੇ ਬਾੜ ਆਈ ਹੈ ਫਰੀ ਕਨਕ ਦਾ ਬੀਜ ਦੇਣ ਲਈ 74 ਕਰੋੜ ਰੁਪਏ ਆ ਗਿਆ 3 ਕਰੋੜ ਤੋਂ ਉੱਪਰ ਸਰਸੋਂ ਦੇ ਬੀਜ ਦਾ ਵੀ ਮੁਕਤ ਬੀਜ ਦੇਣ ਲਈ ਆ ਗਿਆ ਕਿਉਂਕਿ ਇਹਨਾਂ ਤੇ ਹੁਣ ਪੰਜਾਬੀਆਂ ਨੂੰ ਕੋਈ ਵਿਸ਼ਵਾਸ ਨਹੀਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਜਿਨ੍ਹਾਂ ਦਾ ਘਰ ਤੇ ਆ ਉਹਨਾਂ ਨੂੰ ਮਿਲਣ ਕਿਸਾਨ ਨੂੰ ਮਿਲਣ ਆਏ ਇਹ ਲੋਕਾਂ ਨੇ ਕਿਹਾ ਭਾਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਕੋਈ ਇਦਾਂ ਦਾ ਤਰੀਕਾ ਲਵਲੀ ਹੋ ਕਿ ਸਿੱਧਾ ਸਾਨੂੰ ਹੀ ਪੈਸਾ ਦੇ ਦਿਓ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇੱਥੇ ਫਾਇਲ ਲੂਟ ਦੇ ਕੁਝ ਨਹੀਂ ਹੋਇਆ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਦੀ ਮੌਜੂਦ ਮਜ਼ਬੂਤੀ ਦੀ ਗਰੰਟੀ ਅਗਰ ਕੋਈ ਪਾਰਟੀ ਬਣ ਸਕਦੀ ਹੈ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਕੋਈ ਲੈ ਕੇ ਜਾ ਸਕਦੀ ਹੈ ਚਾਹੇ ਨਸ਼ਾ ਮੁਕਤ ਕਰਨਗੇ ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਤੇ ਭਾਜਪਾ ਮੈਨੂੰ ਲੱਗਦਾ ਹੈ ਪੰਜਾਬ ਨੂੰ ਤਰਨ ਤਰਨ ਦੇ ਵੋਟਰਾਂ ਨੂੰ ਹਰਜੀਤ ਸਿੰਘ ਸੰਧੂ ਕਮਲ ਦੇ ਨਿਸ਼ਾਨ ਦੇ ਨਾਲ ਖੜੇ ਹੋ ਕੇ ਪੰਜਾਬ ਦੇਸ਼ ਦੇ ਨਾਲ ਵਿਕਾਸ ਕਰੇ ਹਰਿਆਣਾ ਤੁਹਾਡੇ ਚੋਂ ਨਿਕਲਿਆ ਇੱਥੇ ਤੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਹੁੰਦੀ ਸੀ ਕਿਹਣਾ ਨਹੀਂ ਦੇ ਦਿੱਤੀ ਨਹੀਂ ਅਰੇ ਆਹਾਂ ਤੇ ਸਬਜ਼ੀਆਂ ਦੇ ਵੀ ਐਮ ਐਸ ਪੀ ਤੇਰੇ ਆ ਜੇ ਹਰਿਆਣਾ ਕਿਸਾਨ ਦੀ ਐਮ ਐਸ ਪੀ ਸਬਜ਼ੀਆਂ ਤੱਕ ਦੇ ਸਕਦਾ ਇਹ ਚੁਟਕੀਆਂ ਦੀ ਆਵਾਜ਼ ਹੁਣ ਤੱਕ ਤੁਹਾਨੂੰ ਆਈ ਨਹੀਂ ਕਿਸਾਨ ਨੂੰ ਵੀ ਇਹ ਗੱਲ ਸਮਝ ਲੱਗਣੀ ਚਾਹੀਦੀ ਹੈ ਉਹਨਾਂ ਨੂੰ ਲੱਗ ਰਹੀ ਹੈ ਕਿ ਅਗਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨਾਲ ਕੋਈ ਖੜਾ ਹੋ ਸਕਦਾ ਹੈ ਤੇ ਮੋਦੀ ਖੜਾ ਹੋ ਸਕਦਾ ਕਮਲਦਾ ਨੀਸ਼ਾਨ ਖੜਾ ਹੋ ਸਕਦਾ ਬੀ ਜੀ ਪੀ ਖੜੀ ਹੋ ਸਕਦੀ ਹੈ ਇਸ ਕਰਕੇ ਮੇਰੀ ਅਪੀਲ ਹੈ